ਅੱਜ ਮੈਂ ਜੈਤੋ ਤੋਂ ਆਇਆ ਇਸ ਤੋਂ ਪਹਿਲਾਂ ਜੈਤੋ ਸੀ ਨਾਲ ਹੀ ਪਰਲੀ ਗਲੀ 'ਚ ਸੁਖਵੀਰ ਬਾਦਲ ਦਾ ਵੀ ਸੀ ਉਹ ਕੀ ਹੁੰਦਾ ਪਰਿਵਾਰ ਬਚਾਉ ਹੈ ਨਾ ਤੇ ਉਹ ਪਰਿਵਾਰ ਬਚਾਉ ਚੱਲ ਰਿਹਾ ਸੀ ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ ਉਹਨਾਂ ਤੋਂ ਪਰਿਵਾਰ ਵੀ ਜਾਣੂ ਹੜ ਗਿਆ ਵੀ ਛੱਡੋ ਪਰੇ ਇਹਦਾ ਕੀ ਆ ਕਮਲੇ ਦਾ ਇਹਦਾ ਜੋ ਕਹਿੰਦਾ ਫਿਰਦਾ ਕਿਉਂਕਿ ਮੰਦ ਬੁੱਧੀ ਵੀ ਇੱਕ ਬੁੱਧੀ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਸੋ ਇਸ ਕਰਕੇ ਉਹਨਾਂ ਨੇ ਮਾਗਰ ਨਾਲ ਲੱਗਿਓ ਉਹ ਤਾਂ ਆਪਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਆਸੀਂ ਪੰਜਾਬ ਬਚਾਉਂਦੇ ਫਿਰਦੇ ਆਂ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬਚੇ ਰੰਗਲਾ ਪੰਜਾਬ ਬਣਾਈਏ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਬਹੁਤ ਬਹੁਤ ਧੰਨਵਾਦ ਤੁਹਾਨੂੰ ਲੱਗਦਾ ਜੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਡੇ ਵਰਗਾ ਹੀ ਆ ਤੇ ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਬਾਵਾ ਜਾਰਨੀ ਬਈ 1 ਰੁਪਏ ਦਾ ਇਲਜ਼ਾਮ ਲਾਦੇ ਕੋਈ ਸਵਾ ਦੋ ਸਾਲ ਚ 1 ਰੁਪਏ ਦਾ ਇਲਜ਼ਾਮ ਲਾਦੇ ਵੀ ਭਗਵੰਤ ਮਾਨ ਨੇ ਰੁਪਈਆ ਖਾ ਲਿਆ ਉਹ ਰੁਪਈਆ ਨਹੀਂ ਹੋਊਗਾ ਸਲਫਾਸ ਦੀ ਗੋਲੀ ਹੋਊਗੀ ਉਹ ਸੋ ਵੀਰੋ ਪੰਜਾਬ ਦੇ ਲੋਕਾਂ ਵਾਸਤੇ ਜਾਨ ਹਾਜ਼ਰ ਹੈ ਹਰ ਦਿਲ ਦੀ ਧੜਕਣ ਹਰ ਖੂਨ ਦਾ ਕਤਰਾ ਪੰਜਾਬ ਵਾਸਤੇ ਹਾਜ਼ਰ ਹੈ ਮੈਨੂੰ ਕੇਜਰੀਵਾਲ ਸਾਹਿਬ ਪੁੱਛਦੇ ਰਹਿੰਦੇ ਨੇ ਕਿੱਥੇ ਆ ਮੈਂ ਕਹਿੰਦਾ ਹਾਂ ਜੀ ਹੁਣ ਜੈਤੋਸੀ ਪਹਿਲੇ ਮੋਗੇ ਚੱਲੂੰਗਾ ਕਹਿੰਦੇ ਮੋਗੇ ਦੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਮੈਨੂੰ ਸੁਣਾਈ ਮੈਨੂੰ ਰਿਕਾਰਡਿੰਗ 'ਚ ਮੈਂ ਸੁਣੂੰਗਾ ਕਿ ਕਿੰਨਾ ਜੋਸ਼ ਹੈ ਕਿਉਂਕਿ ਨਾਰੇ ਤੋਂ ਪਤਾ ਲੱਗ ਜਾਂਦਾ ਹੈ ਕਿ ਕੜਿੱਲ ਕੱਢਣ ਨੂੰ ਫਿਰਦੇ ਹੋ ਤੇ ਬੱਦਲ ਵਾਈ ਕਿਹੋ ਜਿਹਾ ਲਓ ਮੈਂ ਹੁਣ ਨਾਅਰੇ ਲਾਉਂਗਾ ਦੋ ਦੋਨੇ ਹੱਥ ਉੱਪਰ ਚੱਕ ਕੇ ਨਾਅਰੇ ਲਾ ਦੇਣਾ ਇਨਕਲਾਬ